ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੀ ਰਹਿਣ ਵਾਲੀ ਸੀ ਮਨਦੀਪ ਕੌਰ। ਦੇਖਣ ਨੂੰ ਬਹੁਤ ਹੀ ਸੋਹਣੀ। ਜਦੋਂ ਘਰ ਦੇ ਕੰਮਕਾਰ ਤੋਂ ਵਿਹਲੀ ਹੁੰਦੀ ਤਾਂ ਉਹ ਆਪਣੀ ਭਾਬੀ ਸਿਮਰਨ ਦੇ ਕੋਲ ਜਾ ਕੇ ਬੈਠ ਜਾਂਦੀ। ਇਹਦੀ ਭਾਬੀ ਸਿਮਰਨ ਨਾਲ ਦੇ ਪਿੰਡ ਦੇ ਵਿੱਚ ਰਹਿੰਦੀ ਸੀ। ਸਿਮਰਨ ਦਾ ਵਿਆਹ ਤੇਜਿੰਦਰ ਨਾਮ ਦੇ ਮੁੰਡੇ ਦੇ ਨਾਲ ਹੋਇਆ ਸੀ। ਰਿਸ਼ਤੇ ਦੇ ਵਜੋਂ ਮਨਦੀਪ ਦੀ ਇਹ ਭਾਬੀ ਲੱਗਦੀ ਸੀ, ਪਰ ਇਹ ਸਹੇਲੀਆਂ ਵਾਂਗੂ ਰਹਿੰਦੀਆਂ ਸਨ, ਇੱਕ ਦੂਜੇ ਦੇ ਨਾਲ ਸਾਰੀ ਗੱਲਬਾਤ ਸਾਂਝੀਆਂ ਕਰਦੀਆਂ ਸਨ। ਸਿਮਰਨ ਹੁਣ ਮਨਦੀਪ ਨੂੰ ਪੁੱਛਦੀ ਹੈ ਕਿ ਮੈਨੂੰ ਪਤਾ ਲੱਗਿਆ ਹੈ ਕਿ ਕੱਲ੍ਹ ਤੈਨੂੰ ਵੇਖਣ ਵਾਸਤੇ ਮੁੰਡੇ ਵਾਲੇ ਆਏ ਸਨ। ਮਨਦੀਪ ਕਹਿੰਦੀ ਹੈ ਕਿ ਹਾਂ, ਆਏ ਤੇ ਸਨ। ਸਿਮਰਨ ਪੁੱਛਦੀ ਹੈ ਕਿ ਤੂੰ ਮੁੰਡਾ ਵੇਖਿਆ ਹੈ, ਤੈਨੂੰ ਪਸੰਦ ਹੈ? ਹੁਣ ਮਨਦੀਪ ਸਿਮਰਨ ਨੂੰ ਕਹਿੰਦੀ ਹੈ ਕਿ ਮੈਂ ਤਾਂ ਮੁੰਡਾ ਨਹੀਂ ਵੇਖਿਆ, ਕਿਉਂਕਿ ਰਿਸ਼ਤਾ ਮੇਰੇ ਜੀਜਾ ਜੀ ਲੈ ਕੇ ਆਏ ਸਨ ਤੇ ਜੀਜੇ ਨੂੰ ਮੈਂ ਇਹ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ ਕਿ ਮੈਂ ਮੁੰਡਾ ਵੇਖਣਾ ਹੈ। ਜੋ ਵੀ ਉਹ ਕਰਨਗੇ ਵਧੀਆ ਹੀ ਕਰਨਗੇ। ਹੁਣ ਸਿਮਰਨ ਕਹਿੰਦੀ ਹੈ ਕਿ ਤੂੰ ਮੁੰਡੇ ਦਾ ਨਾਮ ਪਤਾ ਜਾਣਦੀ ਆ? ਤੇ ਇੱਥੇ ਉਹ ਮਨਦੀਪ ਕਹਿੰਦੀ ਹੈ ਕਿ ਉਹ ਮਲੋਟ ਦਾ ਰਹਿਣ ਵਾਲਾ ਹੈ ਤੇ ਲੁਧਿਆਣਾ ਦੀ ਅਰੋੜਾ ਸਟੀਲ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਜਗਦੀਪ ਉਹਦਾ ਨਾਮ ਹੈ। ਦੋ ਭੈਣਾਂ ਦਾ ਉਹ ਇਕੱਲਾ ਭਰਾ ਹੈ ਤੇ ਜਗਦੀਪ ਦਾ ਪਿਤਾ ਖੇਤੀਬਾੜੀ ਕਰਦਾ ਹੈ। ਪਰ ਸਿਮਰਨ ਇੱਥੇ ਇਹਨੂੰ ਇਹ ਕਹਿੰਦੀ ਹੈ ਕਿ ਤੈਨੂੰ ਮੁੰਡਾ ਵੇਖਣਾ ਚਾਹੀਦਾ ਸੀ ਤੇ ਇਹ ਕਹਿੰਦੀ ਹੈ ਕਿ ਤੂੰ ਇੱਦਾਂ ਕਰ ਕਿ ਜਗਦੀਪ ਨੂੰ ਫੋਨ ਕਰਕੇ ਬੁਲਾ ਤੇ ਉਹਨੂੰ ਤੂੰ ਦੇਖ ਤੇ ਜਾਂਚ ਪਰਖ, ਕਿਉਂਕਿ ਹੁਣ ਜ਼ਮਾਨਾ ਇੱਦਾਂ ਦਾ ਨਹੀਂ ਹੈ ਕਿ ਬਿਨਾਂ ਵੇਖਿਆ ਹੀ ਕਿਸੇ ਦੇ ਨਾਲ ਵਿਆਹ ਕਰਵਾ ਲਈਏ। ਸਿਮਰਨ ਹੁਣ ਮਨਦੀਪ ਨੂੰ ਕਹਿੰਦੀ ਹੈ ਕਿ ਤੂੰ ਆਪਣੀ ਭੈਣ ਨੂੰ ਫੋਨ ਕਰ ਤੇ ਜਗਦੀਪ ਦਾ ਨੰਬਰ ਲੈ। ਪਰ ਮਨਦੀਪ ਸਿਮਰਨ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਭੈਣ ਨੂੰ ਫੋਨ ਨਹੀਂ ਕਰ ਸਕਦੀ, ਉਹ ਕੀ ਸੋਚੇਗੀ, ਹਜੇ ਰਿਸ਼ਤਾ ਹੋਇਆ ਹੀ ਨਹੀਂ ਤੇ ਇਹਨੂੰ ਪਹਿਲਾਂ ਹੀ ਅੱਗ ਲੱਗੀ ਪਈ ਹੈ ਜਗਦੀਪ ਦੇ ਨਾਲ ਗੱਲ ਕਰਨ ਦੀ। ਸਿਮਰਨ ਮਨਦੀਪ ਦੇ ਮਨ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਭਰ ਦਿੰਦੀ ਹੈ ਕਿ ਜੇਕਰ ਉਹ ਤੇਰੇ ਲਾਇਕ ਹੀ ਨਾ ਹੋਇਆ, ਤੈਨੂੰ ਸੁੱਖ ਹੀ ਨਾ ਦੇ ਪਾਇਆ ਤਾਂ ਕੀ ਫਾਇਦਾ ਇਹੋ ਜਿਹੇ ਵਿਆਹ ਦਾ। ਇਸ ਲਈ ਤੈਨੂੰ ਪਹਿਲਾਂ ਹੀ ਵੇਖਣਾ ਚਾਹੀਦਾ ਹੈ ਕਿ ਮੁੰਡਾ ਤੇਰੇ ਲਾਇਕ ਵੀ ਹੈ, ਹੱਟਾ ਕੱਟਾ ਜਵਾਨ ਵੀ ਹੈ, ਤੈਨੂੰ ਖੁਸ਼ ਵੀ ਰੱਖ ਸਕੇਗਾ ਜਾਂ ਨਹੀਂ। ਹੁਣ ਮਨਦੀਪ ਦੇ ਦਿਮਾਗ ਦੇ ਉੱਤੇ ਸਿਮਰਨ ਦੀ ਇਹ ਗੱਲ ਘੁੰਮਦੀ ਜਾ ਰਹੀ ਸੀ, ਜਗਦੀਪ ਨੂੰ ਟੈਸਟ ਕਰਨ ਵਾਲੀ। ਪਰ ਮਨਦੀਪ ਨੂੰ ਇਹ ਸਭ ਕਰਨ ਦੇ ਵਿੱਚ ਸ਼ਰਮ ਮਹਿਸੂਸ ਹੋ ਰਹੀ ਸੀ, ਕਿਉਂਕਿ ਉਹਦੇ ਮਾਂ-ਪਿਓ ਦੀ ਮੌਤ ਤੋਂ ਬਾਅਦ ਭੈਣ ਤੇ ਜੀਜੇ ਨੇ ਹੀ ਮਨਦੀਪ ਨੂੰ ਸਹਾਰਾ ਦਿੱਤਾ ਸੀ ਤੇ ਇਹ ਸਭ ਕਰਕੇ ਉਹਨਾਂ ਦੀਆਂ ਨਜ਼ਰਾਂ ਦੇ ਵਿੱਚੋਂ ਉਹ ਡਿੱਗਣਾ ਨਹੀਂ ਚਾਹੁੰਦੀ ਸੀ, ਉਹਨਾਂ ਦੀ ਬੇਇੱਜ਼ਤੀ ਨਹੀਂ ਕਰਾਉਣਾ ਚਾਹੁੰਦੀ ਸੀ। ਤੇ ਦੂਜਾ ਆਪਣੇ ਜੀਜੇ ਸਾਹਮਣੇ ਉਹਨੂੰ ਵੇਖਣ ਦੀ ਫਰਮਾਇਸ਼ ਕਰਦੀ ਤਾਂ ਉਹਨੂੰ ਖਰੀਆਂ ਖੋਟੀਆਂ ਸੁਣਨ ਨੂੰ ਮਿਲ ਜਾਂਦੀਆਂ। ਇਸ ਲਈ ਇਹ ਵੀ ਹੁਣ ਬੱਝੀ ਕੁੱਟੀ ਚੁੱਪ ਹੀ ਰਹਿੰਦੀ ਹੈ। ਮਨਦੀਪ ਦੀ ਭੈਣ ਤੇ ਜੀਜਾ ਮਨਦੀਪ ਦਾ ਵਿਆਹ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦੇ ਸਨ। ਹੁਣ ਦੋਨਾਂ ਨੇ ਮਿਲ ਕੇ ਪੂਰੇ ਵਿਆਹ ਦੀ ਜ਼ਿੰਮੇਵਾਰੀ ਲਈ ਤੇ ਬੜੇ ਹੀ ਧੂਮ-ਧਾਮ ਦੇ ਨਾਲ ਮਨਦੀਪ ਦਾ ਵਿਆਹ ਕਰ ਦਿੱਤਾ। ਵਿਆਹ ਹੋਣ ਤੋਂ ਬਾਅਦ ਸਾਰਾ ਕੁਝ ਵਧੀਆ ਚੱਲਦਾ ਰਿਹਾ ਤੇ ਵਿਆਹ ਦੇ ਪਹਿਲੇ ਸਾਲ ਦੇ ਵਿੱਚ ਹੀ ਮਨਦੀਪ ਕੌਰ ਦੇ ਘਰ ਇੱਕ ਬੱਚੀ ਦਾ ਜਨਮ ਹੋਇਆ, ਜਿਹਦਾ ਨਾਮ ਰੱਖਿਆ ਗਿਆ ਸਾਹਿਬਜੋਤ ਕੌਰ। ਹੁਣ ਜਿਸ ਤਰ੍ਹਾਂ ਹੀ ਮਨਦੀਪ ਦੇ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਤਾਂ ਇੱਧਰ ਜਗਦੀਪ ਦਾ ਮਨ ਮਨਦੀਪ ਤੋਂ ਭਰ ਗਿਆ।
ਹੁਣ ਨਾ ਤੇ ਉਹ ਮਨਦੀਪ ਦੇ ਲਾਗੇ ਆਉਂਦਾ ਸੀ ਤੇ ਨਾ ਹੀ ਉਹ ਪਹਿਲਾਂ ਦੀ ਤਰ੍ਹਾਂ ਮਨਦੀਪ ਦੇ ਨਾਲ ਪਿਆਰ ਦੇ ਮਿੱਠੇ ਬੋਲ ਬੋਲਦਾ ਸੀ। ਹੁਣ ਉਹ ਦਿਨ ਰਾਤ ਆਪਣੇ ਕੰਮ ਤੇ ਰਹਿੰਦਾ ਸੀ। ਜਗਦੀਪ ਦਾ ਇਹ ਮੰਨਣਾ ਸੀ ਕਿ ਉਹਦੇ ਘਰ ਦੇ ਵਿੱਚ ਇੱਕ ਧੀ ਹੋਈ ਹੈ ਤੇ ਉਹ ਜ਼ਿਆਦਾ ਕੰਮ ਕਰੇਗਾ ਤਾਂ ਆਪਣੀ ਧੀ ਦਾ ਭਵਿੱਖ ਵਧੀਆ ਕਰੇਗਾ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਧੀ ਦੇ ਨਾਲ-ਨਾਲ ਉਹਦੇ ਘਰ ਦੇ ਵਿੱਚ ਇੱਕ ਪਤਨੀ ਵੀ ਹੈ ਤੇ ਉਹ ਕੰਮਕਾਰ ਦੇ ਵਿੱਚ ਇੰਨਾ ਉਲਝ ਗਿਆ ਕਿ ਆਪਣੀ ਪਤਨੀ ਨੂੰ ਉਹ ਭੁੱਲ ਚੁੱਕਿਆ ਸੀ। ਹੁਣ ਇਹਦੀ ਪਤਨੀ ਦਾ ਮਨ ਭਟਕਣਾ ਸ਼ੁਰੂ ਹੋ ਗਿਆ ਸੀ ਤੇ ਇੱਕ ਦਿਨ ਇਸੇ ਤਰ੍ਹਾਂ ਹੀ ਮਨਦੀਪ ਬਾਹਰ ਸਬਜ਼ੀ ਲੈਣ ਗਈ ਹੁੰਦੀ ਹੈ ਤੇ ਇਹਦੀ ਮੁਲਾਕਾਤ ਹੁੰਦੀ ਹੈ ਸੰਦੀਪ ਸਿੰਘ ਦੇ ਨਾਲ, ਜਿਹੜਾ ਕਿ ਇਹ ਦੂਰ ਦੀ ਰਿਸ਼ਤੇਦਾਰੀ ਦੇ ਵਿੱਚੋਂ ਇਹਦਾ ਭਰਾ ਲੱਗਦਾ ਸੀ। ਸੰਦੀਪ ਸਿੰਘ ਵਿਆਹਿਆ ਹੋਇਆ ਸੀ, ਪਰ ਕਿਸੇ ਬਿਮਾਰੀ ਦੇ ਚਲਦਿਆਂ ਇਹਦੀ ਸੰਦੀਪ ਸਿੰਘ ਦੀ ਜਿਹੜੀ ਪਤਨੀ ਸੀ ਉਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹਨੇ ਵਿਆਹ ਨਹੀਂ ਕਰਵਾਇਆ। ਹੁਣ ਇਹ ਦੋਨੇ ਜਾਣੇ ਇੱਕ ਦੂਜੇ ਨੂੰ ਮਿਲਦੇ ਨੇ, ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ, ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ। ਸੰਦੀਪ ਨੂੰ ਮਲੇਰਕੋਟਲਾ ਦੇ ਵਿੱਚ ਪ੍ਰਾਈਵੇਟ ਨੌਕਰੀ ਮਿਲ ਚੁੱਕੀ ਸੀ। ਹੁਣ ਮਨਦੀਪ ਸੰਦੀਪ ਨੂੰ ਘਰ ਵਿੱਚ ਲੈ ਕੇ ਆਉਂਦੀ ਹੈ ਤਾਂ ਆਪਣੇ ਪਤੀ ਦੇ ਨਾਲ ਮਿਲਾਉਂਦੀ ਹੈ, ਜਿਸ ਤੋਂ ਬਾਅਦ ਸੰਦੀਪ ਦਾ ਘਰ ਆਉਣ ਜਾਣ ਦਾ ਰਾਹ ਖੁੱਲ੍ਹ ਜਾਂਦਾ ਹੈ। ਉਹ ਹੁਣ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਇਹਨਾਂ ਦੇ ਘਰ ਦੇ ਵਿੱਚ ਆ ਹੀ ਜਾਂਦਾ ਸੀ ਤੇ ਕਈ ਵਾਰੀ ਜਗਦੀਪ ਵੀ ਘਰ ਹੁੰਦਾ ਸੀ ਤੇ ਉਸੇ ਸਮੇਂ ਹੀ ਸੰਦੀਪ ਘਰ ਆ ਜਾਂਦਾ ਸੀ। ਜਗਦੀਪ ਨੂੰ ਇਹਨਾਂ ਦੋਨਾਂ ਤੇ ਕੋਈ ਸ਼ੱਕ ਨਹੀਂ ਸੀ, ਕਿਉਂਕਿ ਜਗਦੀਪ ਨੂੰ ਇਹ ਦੱਸਿਆ ਗਿਆ ਸੀ ਕਿ ਉਹ ਮਨਦੀਪ ਦਾ ਮੂੰਹ ਬੋਲਾ ਭਰਾ ਹੈ ਤੇ ਇਹੀ ਸਮਝਦਾ ਸੀ ਕਿ ਇਹ ਸ਼ਾਇਦ ਆਪਣੀ ਭੈਣ ਨੂੰ ਮਿਲਣ ਵਾਸਤੇ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਜਾਂਦਾ ਹੈ। ਤੇ ਦੂਜੇ ਪਾਸੇ ਸੰਦੀਪ ਵੀ ਕਦੀ ਖਾਲੀ ਹੱਥ ਮਨਦੀਪ ਦੇ ਘਰ ਨਹੀਂ ਗਿਆ ਸੀ। ਉਹ ਜਿੰਨੇ ਵਾਰੀ ਵੀ ਇਹਨਾਂ ਦੇ ਘਰ ਜਾਂਦਾ ਸੀ, ਕੋਈ ਨਾ ਕੋਈ ਫਲ ਫਰੂਟ ਜਾਂ ਫਿਰ ਚੀਜ਼ ਜਾਂ ਕਦੀ ਇਹਦੀ ਕੁੜੀ ਵਾਸਤੇ ਕੱਪੜੇ ਲੈ ਜਾਂਦਾ ਸੀ ਤੇ ਇਸ ਲਈ ਇਹ ਵੀ ਪਰਿਵਾਰ ਪੂਰਾ ਖੁਸ਼ ਸੀ। ਜਗਦੀਪ ਵੀ ਖੁਸ਼ ਸੀ, ਚਲੋ ਜੇਕਰ ਇਹ ਭਰਾ ਆਪਣੀ ਭੈਣ ਨੂੰ ਮਿਲਣ ਆਉਂਦਾ ਹੈ ਤਾਂ ਖਾਲੀ ਹੱਥ ਤਾਂ ਨਹੀਂ ਆਉਂਦਾ, ਕੁਝ ਨਾ ਕੁਝ ਦੇ ਕੇ ਹੀ ਜਾਂਦਾ ਹੈ। ਪਰ ਸੰਦੀਪ ਦੇ ਮਨ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਹਨੇ ਮਨਦੀਪ ਦੇ ਉੱਤੇ ਅੱਖ ਰੱਖੀ ਹੋਈ ਸੀ, ਕਿਉਂਕਿ ਗੱਲਾਂ-ਗੱਲਾਂ 'ਚ ਉਹਨੂੰ ਮਨਦੀਪ ਤੋਂ ਇਹ ਪਤਾ ਲੱਗ ਚੁੱਕਿਆ ਸੀ ਕਿ ਜਗਦੀਪ ਕਈ-ਕਈ ਦਿਨਾਂ ਤੱਕ ਘਰ ਨਹੀਂ ਆਉਂਦਾ ਤੇ ਉਹ ਇਸੇ ਗੱਲ ਤੋਂ ਆਪਣੇ ਪਤੀ ਦੇ ਨਾਲ ਨਾਰਾਜ਼ ਰਹਿੰਦੀ ਸੀ। ਸੰਦੀਪ ਹੁਣ ਬੱਚੇ ਦੇ ਨਾਲ-ਨਾਲ ਮਨਦੀਪ ਵਾਸਤੇ ਵੀ ਕੱਪੜੇ ਲੈ ਕੇ ਜਾਂਦਾ ਸੀ ਤੇ ਮਨਦੀਪ ਇਹ ਕੱਪੜੇ ਪਾ ਕੇ ਉਹਨੂੰ ਦੱਸਦੀ ਵੀ ਸੀ ਕਿ ਕਿੱਦਾਂ ਦੇ ਲੱਗ ਰਹੇ ਨੇ। ਹੌਲੀ-ਹੌਲੀ ਇਹਨਾਂ ਦੇ ਵਿੱਚ ਇਹ ਜਿਹੜਾ ਰਿਸ਼ਤਾ ਸੀ ਉਹ ਬਹੁਤ ਅੱਗੇ ਵੱਧ ਚੁੱਕਿਆ ਸੀ, ਕਿਉਂਕਿ ਸਾਰਿਆਂ ਨੂੰ ਇਹੀ ਲੱਗਦਾ ਸੀ ਕਿ ਮਨਦੀਪ ਦਾ ਇਹ ਮੂੰਹ ਬੋਲਾ ਭਰਾ ਹੈ ਤੇ ਕੋਈ ਇਹਦੇ ਤੇ ਸ਼ੱਕ ਨਹੀਂ ਕਰਦਾ ਸੀ। ਹੁਣ ਇੱਕ ਦਿਨ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਸੰਦੀਪ ਨੇ ਮੌਕਾ ਪਾ ਕੇ ਮਨਦੀਪ ਨੂੰ ਆਪਣੇ ਦਿਲ ਦੀ ਗੱਲ ਕਹਿ ਦਿੱਤੀ। ਉਹਨੇ ਦੱਸਿਆ ਕਿ ਉਹਦੀ ਵੀ ਪਤਨੀ ਨਹੀਂ ਹੈ ਤੇ ਤੂੰ ਵੀ ਆਪਣੇ ਪਤੀ ਕੋਲੋਂ ਖੁਸ਼ ਨਹੀਂ ਹੈ। ਜੇਕਰ ਆਪਾਂ ਦੋਨੇ ਜਾਣੇ ਇੱਕ ਦੂਜੇ ਨੂੰ ਮਿਲ ਜਾਈਏ ਤੇ ਦੋਨਾਂ ਦੀ ਹੀ ਮਨ ਦੀ ਤ੍ਰਿਪਤੀ ਹੋ ਜਾਵੇਗੀ। ਹੁਣ ਪਹਿਲਾਂ ਤਾਂ ਮਨਦੀਪ ਇਹਨੂੰ ਮਨਾ ਕਰੀ ਜਾਂਦੀ ਹੈ, ਪਰ ਇਹ ਵੀ ਆਪਣੇ ਪਤੀ ਕੋਲੋਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀ, ਇਸ ਲਈ ਇਹਨੇ ਵੀ ਇਹਦੀ ਹਾਂ ਦੇ ਹਾਂ ਮਿਲਾ ਦਿੱਤੀ। ਫਿਰ ਇਹਨਾਂ ਨੇ ਉਸੇ ਦਿਨ ਹੀ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਇਸ ਤੋਂ ਬਾਅਦ ਸੰਦੀਪ ਦਾ ਉਹ ਜਿਹੜਾ ਮਨ ਦੇ ਵਿੱਚ ਇੱਕ ਡਰ ਸੀ ਉਹ ਨਿਕਲ ਚੁੱਕਿਆ ਸੀ। ਹੁਣ ਜਦੋਂ ਵੀ ਜਗਦੀਪ ਘਰ ਦੇ ਵਿੱਚ ਨਹੀਂ ਹੁੰਦਾ ਸੀ ਤਾਂ ਉਦੋਂ ਹੀ ਇਹਨਾਂ ਦੇ ਘਰ ਦੇ ਵਿੱਚ ਜਾਂਦਾ ਸੀ ਤੇ ਦੋਨੇ ਜਾਣੇ ਹੀ ਆਪਣੇ ਸਾਰੇ ਰਿਸ਼ਤੇ ਭੁੱਲ ਕੇ ਆਪਣੀ ਸਰੀਰਕ ਜ਼ਰੂਰਤਾਂ ਨੂੰ ਪੂਰਾ ਕਰ ਲੈਂਦੇ ਸਨ। ਤੇ ਕਹਿੰਦੇ ਨੇ ਕਿ ਇਹੋ ਜਿਹੇ ਜਿਹੜੇ ਰਿਸ਼ਤੇ ਹੁੰਦੇ ਨੇ, ਉਹਨਾਂ ਦੀ ਮੁਸ਼ਕ ਜਲਦੀ ਹੀ ਬਾਹਰ ਨਿਕਲ ਜਾਂਦੀ ਹੈ। ਤੇ ਇਹੀ ਮੁਸ਼ਕ ਜਦੋਂ ਜਗਦੀਪ ਤੱਕ ਪਹੁੰਚੀ ਤਾਂ ਉਹਨੇ ਆਪਣੀ ਪਤਨੀ ਨੂੰ ਡਾਂਟਿਆ ਤੇ ਸੰਦੀਪ ਦਾ ਵੀ ਘਰ ਦੇ ਵਿੱਚ ਆਉਣਾ ਜਾਣਾ ਬੰਦ ਕਰ ਦਿੱਤਾ। ਪਰ ਜਦੋਂ ਤੱਕ ਜਗਦੀਪ ਨੂੰ ਪਤਾ ਚੱਲਿਆ, ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਸੀ। ਹੁਣ ਤੱਕ ਤਾਂ ਇਹਨਾਂ ਦੋਨਾਂ ਨੇ ਮਰਨ ਜੀਣ ਦੀਆਂ ਕਸਮਾਂ ਖਾ ਲਈਆਂ ਸਨ, ਇੱਕ ਦੂਜੇ ਦੇ ਨਾਲ ਵਿਆਹ ਕਰਨ ਦੀਆਂ ਕਸਮਾਂ ਖਾ ਚੁੱਕੇ ਸਨ। ਪਤਨੀ ਬੇਕਾਬੂ ਦਿਖਦੀ ਵੇਖ ਕੇ ਜਗਦੀਪ ਨੇ ਪੰਚਾਇਤ ਦਾ ਸਹਾਰਾ ਲਿਆ। ਰਾਮਗੜ੍ਹ ਸਰਦਾਰਾਂ ਪਿੰਡ ਦੇ ਵਿੱਚ ਪੰਚਾਇਤ ਬੁਲਾਈ ਗਈ, ਪਰ ਮਨਦੀਪ ਤੇ ਸੰਦੀਪ ਨੇ ਪੰਚਾਇਤ ਸਾਹਮਣੇ ਕਹਿ ਦਿੱਤਾ ਕਿ ਉਹ ਇੱਕ ਦੂਜੇ ਨੂੰ ਪਸੰਦ ਕਰਦੇ ਨੇ ਤੇ ਇੱਕ ਦੂਜੇ ਦੇ ਨਾਲ ਹੀ ਰਹਿਣਾ ਚਾਹੁੰਦੇ ਨੇ। ਇਹਨਾਂ ਦੋਨਾਂ ਦੇ ਖਿਆਲਾਂ ਨੂੰ ਦੇਖ ਕੇ ਸਰਪੰਚ ਬਲਜੀਤ ਸਿੰਘ ਨੇ ਇਹ ਫੈਸਲਾ ਸੁਣਾਇਆ ਕਿ ਮਨਦੀਪ ਜੇਕਰ ਜਗਦੀਪ ਸਿੰਘ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਉਹ ਅਲੱਗ ਹੋ ਸਕਦੀ ਹੈ, ਪਰ ਜਦੋਂ ਤੱਕ ਉਹਦੀ ਕੁੜੀ ਬਾਲਗ ਨਹੀਂ ਹੋ ਜਾਂਦੀ, ਉਦੋਂ ਤੱਕ ਉਹਨੂੰ ਆਪਣੀ ਕੁੜੀ ਨੂੰ ਨਾਲ ਹੀ ਰੱਖਣਾ ਪਵੇਗਾ। ਪਰ ਇੱਥੇ ਮਨਦੀਪ ਆਪਣੀ ਕੁੜੀ ਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦੀ ਸੀ, ਪਰ ਮਨਦੀਪ ਕੌਰ ਇੱਥੇ ਪੰਚਾਇਤ ਦਾ ਫੈਸਲਾ ਵੀ ਨਹੀਂ ਟਾਲ ਸਕਦੀ ਸੀ, ਇਸ ਲਈ ਉਹਨੂੰ ਮਜਬੂਰਨ ਆਪਣੀ ਕੁੜੀ ਨੂੰ ਨਾਲ ਹੀ ਰੱਖਣਾ ਪਿਆ। ਮਨਦੀਪ ਹੁਣ ਜਗਦੀਪ ਦਾ ਘਰ ਛੱਡ ਕੇ ਵਾਪਸ ਆਪਣੇ ਭੈਣ ਦੇ ਤੇ ਜੀਜੇ ਦੇ ਘਰ ਰਹਿਣ ਚਲੀ ਜਾਂਦੀ ਹੈ। ਹੁਣ ਦਿਨ ਆ ਜਾਂਦਾ ਹੈ 11 ਅਕਤੂਬਰ 2019 ਦੀ ਸ਼ਾਮ ਦਾ। ਜਗਦੀਪ ਨੂੰ ਫੋਨ ਆਉਂਦਾ ਹੈ ਕਿ ਉਹਦੀ ਜਿਹੜੀ ਕੁੜੀ ਹੈ ਸਾਹਿਬਜੋਤ ਕੌਰ, ਉਹਦੀ ਤਬੀਅਤ ਬੜੀ ਖਰਾਬ ਹੈ। ਉਹ ਫੌਰਨ ਹੀ ਆਪਣੀ ਸਾਲੀ ਦੇ ਘਰ ਜਾਂਦਾ ਹੈ, ਜਿੱਥੇ ਜਾ ਕੇ ਉਹ ਦੇਖਦਾ ਹੈ ਕਿ ਉਹਦੀ ਕੁੜੀ ਦੀ ਤਬੀਅਤ ਬੜੀ ਹੀ ਖਰਾਬ ਸੀ, ਉਹਦੇ ਬਹੁਤ ਹੀ ਸੱਟਾਂ ਲੱਗੀਆਂ ਹੋਈਆਂ ਸਨ। ਜਦੋਂ ਪੁੱਛਿਆ ਗਿਆ ਤਾਂ ਉਹਨੂੰ ਪਤਾ ਲੱਗਿਆ ਕਿ ਇਹ ਪੌੜੀਆਂ ਤੋਂ ਥੱਲੇ ਡਿੱਗ ਗਈ, ਪਰ ਉਹਨੂੰ ਆਪਣੀ ਪਤਨੀ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ। ਇਸ ਲਈ ਉਹ ਮਲੋਟ ਦੇ ਥਾਣੇ ਦੇ ਵਿੱਚ ਜਾਂਦਾ ਹੈ, ਜਿੱਥੇ ਥਾਣੇਦਾਰ ਨਛੱਤਰ ਸਿੰਘ ਮੌਜੂਦ ਹੁੰਦਾ ਹੈ, ਜਿੱਥੇ ਉਹਨੇ ਆਪਣੇ ਸ਼ੱਕ ਬਾਰੇ ਦੱਸਿਆ ਤੇ ਉਹਨੂੰ ਇਹ ਵੀ ਦੱਸਿਆ ਕਿ ਉਹਦੀ ਜਿਹੜੀ ਕੁੜੀ ਦੀ ਜਾਨ ਨੂੰ ਖਤਰਾ ਹੈ ਤੇ ਉਹਦੀ ਕੁੜੀ ਦੀ ਜਾਨ ਉਹਦੀ ਮਾਂ ਮਨਦੀਪ ਕੌਰ ਹੀ ਲੈਣਾ ਚਾਹੁੰਦੀ ਹੈ। ਉਹਨੇ ਪੂਰੀ ਕਹਾਣੀ ਸਮਝਾਈ। ਨਛੱਤਰ ਸਿੰਘ ਨੇ ਕਾਰਵਾਈ ਕੀਤੀ ਤੇ ਇੱਕ ਟੁਕੜੀ ਲੈ ਕੇ ਮਨਦੀਪ ਦੇ ਘਰ ਪਹੁੰਚੇ। ਜਿਸ ਤਰ੍ਹਾਂ ਹੀ ਉਹਨਾਂ ਨੇ ਦੇਖਿਆ ਕਿ ਸਾਹਿਬਜੋਤ ਕੌਰ ਦੀ ਵਾਕਈ ਹੀ ਹਾਲਤ ਬਹੁਤ ਹੀ ਗੰਭੀਰ ਸੀ, ਇਹਨਾਂ ਨੇ ਚੱਕ ਕੇ ਨਜ਼ਦੀਕ ਦੇ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਗਏ, ਜਿੱਥੇ ਜਾ ਕੇ ਸਾਹਿਬਜੋਤ ਕੌਰ ਨੇ ਦਮ ਤੋੜ ਦਿੱਤਾ। ਹੁਣ ਇੱਥੇ ਥਾਣੇਦਾਰ ਨੇ ਜਗਦੀਪ ਨੂੰ ਸਲਾਹ ਦਿੱਤੀ ਕਿ ਥਾਣਾ ਮਲੇਰਕੋਟਲਾ ਦੇ ਵਿੱਚ ਜਾ ਕੇ ਕਤਲ ਦਾ ਪਰਚਾ ਦਰਜ ਕਰਵਾਵੇ। ਪਰਚਾ ਦਰਜ ਹੁੰਦਿਆਂ ਸਾਰ ਹੀ ਪੁਲਿਸ ਵਾਲਿਆਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਮਨਦੀਪ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਜਦੋਂ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਕਬੂਲਿਆ ਕਿ ਇਹਨੇ ਹੀ ਆਪਣੇ 1.5 ਸਾਲ ਦੀ ਕੁੜੀ ਨੂੰ ਧੱਕਾ ਦਿੱਤਾ ਸੀ ਪੌੜੀਆਂ ਦੇ ਉੱਤੋਂ ਤੇ ਇਹਦੇ ਨਾਲ ਸੰਦੀਪ ਸਿੰਘ ਵੀ ਸ਼ਾਮਲ ਸੀ। ਹੁਣ ਇਹ ਦੱਸਦੀ ਹੈ ਕਿ ਜਿਸ ਦਿਨ ਇਹ ਆਪਣੇ ਪਤੀ ਦਾ ਘਰ ਛੱਡ ਕੇ ਆਪਣੇ ਭੈਣ ਦੇ ਘਰ ਰਹਿਣ ਆਈ ਸੀ ਤਾਂ ਇਹ ਆਪਣੇ ਭੈਣ ਦੇ ਘਰ ਦੇ ਵਿੱਚ ਵੀ ਨਹੀਂ ਰਹੀ ਸੀ, ਬਲਕਿ ਇਹਨੇ ਮਲੋਟ ਦੇ ਵਿੱਚ ਹੀ ਇੱਕ ਕਿਰਾਏ ਦਾ ਕਮਰਾ ਲੈ ਕੇ ਰਹਿਣ ਲੱਗ ਪਈ ਸੀ। ਇਸ ਕਿਰਾਏ ਦੇ ਕਮਰੇ ਦੇ ਵਿੱਚ ਇਹਦਾ ਜਿਹੜਾ ਆਸ਼ਿਕ ਸੀ ਸੰਦੀਪ ਸਿੰਘ, ਉਹ ਅਕਸਰ ਹੀ ਆਉਂਦਾ ਜਾਂਦਾ ਸੀ। ਇਹ ਦੋਨੇ ਜਾਣੇ ਹੀ ਇਸੇ ਹੀ ਕਮਰੇ ਦੇ ਵਿੱਚ ਰੰਗਰਲੀਆਂ ਮਨਾਉਂਦੇ ਨੇ ਤੇ ਜਦੋਂ ਇਹ ਰੰਗਰਲੀਆਂ ਮਨਾ ਰਹੇ ਹੁੰਦੇ ਨੇ, ਉਸ ਸਮੇਂ ਇਹਨਾਂ ਦੀ ਜਿਹੜੀ ਕੁੜੀ ਸੀ ਉਹ ਜਾਗ ਜਾਂਦੀ ਹੈ ਤੇ ਉਹ ਰੋਣਾ ਸ਼ੁਰੂ ਕਰ ਦਿੰਦੀ ਹੈ। ਇਸ ਕਰਕੇ ਬਾਰ-ਬਾਰ ਜਦੋਂ ਇਹ ਰੰਗਰਲੀਆਂ ਮਨਾਉਂਦੇ ਸਨ ਤੇ ਇਹਨਾਂ ਦੀ ਕੁੜੀ ਇਹਨਾਂ ਨੂੰ ਡਿਸਟਰਬ ਕਰਦੀ ਸੀ ਸੰਬੰਧ ਬਣਾਉਣ ਦੇ ਵਿੱਚ। ਇਹ ਦੋਨੇ ਜਾਣੇ ਹੀ ਇਸ ਕੁੜੀ ਤੋਂ ਪੂਰੀ ਤਰ੍ਹਾਂ ਪਰੇਸ਼ਾਨ ਹੋ ਚੁੱਕੇ ਸਨ, ਕਿਉਂਕਿ ਮਨਦੀਪ ਨੂੰ ਇਹ ਲੱਗਦਾ ਸੀ ਕਿ ਇਹ ਕੁੜੀ ਤਾਂ ਜਗਦੀਪ ਦੀ ਹੈ ਤੇ ਜਗਦੀਪ ਤੋਂ ਪੂਰੀ ਤਰ੍ਹਾਂ ਉਹ ਨਫ਼ਰਤ ਕਰਦੀ ਸੀ। ਇਸੇ ਲਈ ਮਨਦੀਪ ਨੇ ਆਪਣੇ ਆਸ਼ਿਕ ਦੇ ਸੰਦੀਪ ਦੇ ਨਾਲ ਮਿਲ ਕੇ ਪਹਿਲਾਂ ਤਾਂ ਕੁੜੀ ਨੂੰ ਕੁੱਟਿਆ ਮਾਰਿਆ ਤੇ ਫਿਰ ਇਹਨਾਂ ਨੇ ਪੌੜੀਆਂ ਸੀ, ਪੌੜੀਆਂ ਦੇ ਉੱਤੋਂ ਧੱਕਾ ਦੇ ਦਿੱਤਾ, ਤਾਂ ਜੋ ਇਹ ਇੱਕ ਐਕਸੀਡੈਂਟ ਮੰਨਿਆ ਜਾਵੇ ਕਿ ਕੁੜੀ ਖੇਡ ਰਹੀ ਸੀ ਤੇ ਆਪਣੇ ਆਪ ਇਹ ਥੱਲੇ ਡਿੱਗ ਗਈ। ਇਹਨਾਂ ਦੇ ਇਸ ਕਬੂਲਨਾਮੇ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ, ਜਿੱਥੇ ਜਾ ਕੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਇਸ ਤਰ੍ਹਾਂ ਇੱਕ ਵਾਰੀ ਫਿਰ ਤੋਂ ਇੱਕ ਬਦਚਲਨ ਔਰਤ ਨੇ ਆਪਣੀ ਕਾਮ ਵਾਸਨਾ ਨੂੰ ਪੂਰਾ ਕਰਨ ਦੇ ਲਈ ਆਪਣੀ ਢਿੱਡੋਂ ਜੰਮੀ ਕੁੜੀ ਨੂੰ ਵੀ ਨਹੀਂ ਬਖਸ਼ਿਆ ਤੇ ਉਹਨੇ ਇਹ ਵੀ ਨਹੀਂ ਸੋਚਿਆ ਸਮਝਿਆ ਕਿ ਜਿਹਨੂੰ ਉਹ ਮਾਰਨ ਲੱਗੀ ਹੈ, ਆਖਰ ਉਹ ਉਹਦਾ ਹੀ ਖੂਨ ਹੈ, ਉਹਦਾ ਹੀ ਇੱਕ ਅੰਸ਼ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।